ਖਨੌਰੀ ਬਾਰਡਰ ਤੋਂ ਵਾਪਸ ਆਏ ਹਾਂ ਕਿਸਾਨਾਂ ਨੂੰ ਮਿਲ ਕੇ, ਤੇ ਕਿਸਾਨ ਆਗੂ ਵੀ ਮਿਲੇ ਉੱਥੇ। ਤੇ ਇੱਕ ਜ਼ਰੂਰੀ ਸੂਚਨਾ ਜਿਹੜੀ ਥੋੜ੍ਹੀ ਰਾਹਗੀਰਾਂ ਲਈ ਹੈ, ਕਿਉਂਕਿ ਜਿਹੜਾ ਖਨੌਰੀ ਦੇ ਜਦੋਂ ਬਾਰਡਰ ਤੇ ਆਪਾਂ ਚਲੇ ਜਾਂਦੇ ਹਾਂ, ਬਾਰਡਰ ਦੇ ਨਾਲ ਤੋਂ ਕਰੀਬ ਦੋ ਤਿੰਨ ਰਸਤੇ ਜਿਹੜੇ ਰਾਹਗੀਰ ਨੇ ਉਹ ਜਾਂਦੇ ਨੇ, ਉਹਨਾਂ ਨੂੰ ਪਤਾ ਹੈਗਾ। ਦੋ ਤਿੰਨ ਰਸਤੇ ਸੀ ਜਿਹੜੇ ਉਹ ਨਹਿਰ ਵਗੈਰਾ ਭਾਖੜਾ ਹੋ ਕੇ ਜਾਂ ਅੱਗੇ ਪਿੰਡਾਂ ਵਿੱਚ ਦੀ ਹੋ ਕੇ ਉਹ ਵੱਡੇ ਰੋਡ ਤੇ ਫਿਰ ਨਰਵਾਣੇ ਦੇ ਪਹਿਲਾਂ ਉਹ ਚੜ੍ਹ ਜਾਂਦੇ ਸੀਗੇ। ਸੋ ਪਿਛਲੇ ਦਿਨੀਂ ਇੱਥੇ ਵੀ ਕਿਸਾਨਾਂ ਨੂੰ ਵੱਡੇ ਜਿਵੇਂ ਘੋੜੇ ਵਗੈਰਾ ਜਾਂ ਟਰੱਕ, ਵੱਡੇ ਭਾਰੀ ਸਾਧਨ ਨੇ ਜਿਹੜੇ ਵਹੀਕਲ ਨੇ, ਉਹਨਾਂ ਨਾਲ ਕਿਸਾਨਾਂ ਨੂੰ ਵੀ ਧਰਨੇ ਵਿੱਚ ਮੁਸ਼ਕਲ ਆਉਂਦੀ ਸੀਗੀ, ਕਿਉਂਕਿ ਭਾਵੇਂ ਕਿ ਇੱਕ ਰਸਤਾ ਖੁੱਲ੍ਹਾ ਹੈ ਪਰ ਕੋਈ ਖਾਸ ਨਹੀਂ, ਪਰ ਫਿਰ ਵੀ ਕਿਸਾਨਾਂ ਦੇ ਜਮਾਵੜੇ ਨੂੰ ਦੇਖ ਕੇ, ਜਿਵੇਂ ਕਈ ਵਾਰੀ ਕੋਈ ਕਾਨਫਰੰਸ ਵਗੈਰਾ ਹੁੰਦੀ ਹੈ, ਕਿਸੇ ਦਿਨ ਜ਼ਿਆਦਾ ਇਕੱਠ ਹੁੰਦਾ, ਫਿਰ ਦਿੱਕਤ ਆਉਂਦੀ ਹੈ। ਤੇ ਕੁਝ ਕੁ ਜਿਹੜੇ ਨੇੜਲੇ ਪਿੰਡਾਂ ਵਾਲੇ ਨੇ, ਉੱਥੇ ਇੱਕ ਦੋ ਘਟਨਾਵਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਕਿਉਂਕਿ ਛੋਟੇ ਰਸਤੇ ਨੇ ਉਹ ਪਿੰਡਾਂ ਦੇ, ਵੱਡੇ ਘੋੜੇ ਟਰਾਲੇ ਉਹਦੇ ਵਿੱਚ ਫਸ ਜਾਂਦੇ ਨੇਗੇ। ਇੱਕ ਦੋ ਹਾਦਸੇ ਵੀ ਹੋਏ ਨੇ, ਇੱਕ ਬੱਚੇ ਦਾ ਸ਼ਾਇਦ ਜਿਹੜਾ ਮੌਤ ਦਾ ਮਾਮਲਾ ਉਹ ਸਾਹਮਣੇ ਆਇਆ ਹੈਗਾ ਐਕਸੀਡੈਂਟ ਦੇ ਕਾਰਨ। ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਡੱਲੇਵਾਲ ਸਾਹਿਬ ਨੇ ਇੱਕ ਦਿਨ ਅਪੀਲ ਕੀਤੀ ਸੀ, ਪ੍ਰਸ਼ਾਸਨ ਨੂੰ ਹਦਾਇਤ ਕੀਤੀ ਸੀ ਜਾਂ ਬੇਨਤੀ ਕੀਤੀ ਸੀ ਵੀ ਇਹ ਜਿਹੜੇ ਵੱਡੇ ਘੋੜੇ ਟਰਾਲੇ ਨੇ, ਇਹਨਾਂ ਦਾ ਜਿਹੜਾ ਰਸਤਾ ਹੈਗਾ ਉਹ ਪਾਤੜਾਂ ਤੋਂ ਜਾਂ ਖਨੌਰੀ ਤੋਂ ਹੀ ਡਿਵਰਟ ਕਰਕੇ ਜਾਂ ਤਾਂ ਕੈਥਲ ਸਾਈਡ ਹੋ ਕੇ ਨਿਕਲ ਜਾਣ ਖਨੌਰੀ ਤੋਂ ਜਾਂ ਦਿੱਲੀ ਨੂੰ, ਜਾਂ ਉਹ ਮਤਲਬ ਪਾਤੜਾਂ ਟੋਹਾਣਾ ਹੋ ਕੇ ਇੱਧਰ ਦੀ ਜਾ ਸਕਦੇ ਨੇ ਦਿੱਲੀ ਨੂੰ। ਸੋ ਟਰੱਕਾਂ ਵਾਲੇ ਵੀਰਾਂ ਲਈ ਇੱਕ ਇਹ ਜ਼ਰੂਰੀ ਬੇਨਤੀ ਹੈ ਵੀ ਜਿਹੜਾ ਲਗਭਗ ਰਸਤਾ ਹੈਗਾ ਇਹ ਆਉਣ ਵਾਲੇ ਦਿਨਾਂ 'ਚ, ਅਸਲ 'ਚ ਤਾਂ ਇਹ ਅੱਜ ਹੀ ਜਿਹੜਾ ਮੰਨ ਲਓ ਬਿਲਕੁਲ ਹੀ ਜਾਮ ਹੈਗਾ, ਕਿਉਂਕਿ ਵੱਡੇ ਵਹੀਕਲ ਇੱਧਰ ਜਾ ਨਹੀਂ ਰਹੇ, ਪਰ ਹਰਿਆਣੇ ਵਾਲੀ ਸਾਈਡ ਤੋਂ ਆ ਰਹੇ ਨੇ। ਪਰ ਫਿਰ ਵੀ ਕਿਸਾਨਾਂ ਨੇ ਵੀ, ਕਿਸਾਨ ਆਗੂਆਂ ਨੇ, ਡੱਲੇਵਾਲ ਸਾਹਿਬ ਨਾਲ ਗੱਲ ਹੋਈ ਅੱਜ, ਉਹਨਾਂ ਨੇ ਵੀ ਬੇਨਤੀ ਕੀਤੀ ਹੈ ਵੀ ਕਿਉਂਕਿ ਖੱਜਲ ਖੁਆਰੀ ਨੂੰ ਦੇਖਦੇ, ਕਿਉਂਕਿ ਟਰੱਕਾਂ ਵਾਲਿਆਂ ਨੂੰ ਵੀ ਖੱਜਲ ਖੁਆਰੀ ਹੋਊ ਉਹਦੇ ਨਾਲ, ਜਿਹੜੇ ਪਿੰਡਾਂ ਵਿੱਚ ਦੀ ਗੁਜ਼ਰਨਗੇ ਉਹਨਾਂ ਨੂੰ ਵੀ ਖੱਜਲ ਖੁਆਰੀ ਹੁੰਦੀ ਹੈ, ਕਿਉਂਕਿ ਬੰਦ ਹੋ ਜਾਂਦੇ ਨੇ ਰਸਤੇ। ਸੋ ਟਰੱਕਾਂ ਵਾਲੇ ਵੀਰ ਜਿਹੜੇ ਭਾਰੀ ਵਹੀਕਲਾਂ ਵਾਲੇ ਨੇ ਉਹ ਧਿਆਨ ਦੇਣ, ਕਿਉਂਕਿ ਟਾਈਮ ਉਨਾ ਕੁ ਹੀ ਲੱਗ ਜਾਣਾ ਹੈਗਾ। ਇੱਥੇ ਵੀ ਜੇ ਆਪਾਂ ਫਸ ਗਏ ਤਾਂ ਉਨੀ ਟਾਈਮ ਲੱਗ ਜਾਊਗਾ। ਸੋ ਇਹ ਰਸਤੇ ਲਗਭਗ ਖਰਾਬ ਹੋ ਗਏ, ਸੋ ਰਸਤੇ ਇਹ ਬੰਦ ਹੋ ਗਏ। ਲਾਈਟ ਵਹੀਕਲ ਚੱਲ ਰਹੇ ਨੇ, ਭਾਰੀ ਵਹੀਕਲ ਨੇ ਜਿਹੜੇ ਉਹ ਪਿੱਛੇ ਤੋਂ ਹੀ ਆਪਣਾ ਰੂਟ ਪਲਾਨ ਤੈਅ ਕਰਕੇ ਜਾਣ, ਜਿਹੜੇ ਦਿੱਲੀ ਨੂੰ ਜਾਣਾ ਹੈਗਾ ਵੀ ਕਿਸ ਰਸਤੇ ਜਾਣਾ ਹੈ। ਸੋ ਅੱਜ ਇਹ ਖਨੌਰੀ ਬਾਰਡਰ ਤੋਂ ਮੈਂ ਵਾਪਸ ਆ ਰਿਹਾ ਸੀ, ਮੈਂ ਸੋਚਿਆ ਵੀ ਇੱਕ ਇਹ ਛੋਟੀ ਜਿਹੀ ਵੀਡੀਓ ਜਿਹੜੀ ਬਣਾ ਕੇ ਉਹ ਆਪਾਂ ਇੱਕ ਸੂਚਨਾ ਹਿੱਤ ਦੇ ਦਈਏ, ਕਿਉਂਕਿ ਅੱਜ ਪ੍ਰਸ਼ਾਸਨ ਵੀ ਆਇਆ ਹੋਇਆ ਸੀ, ਡੀਐਸਪੀ ਸਾਹਿਬ ਆਏ ਹੋਏ ਸੀ ਤੇ ਹਰਿਆਣਾ ਦਾ ਪ੍ਰਸ਼ਾਸਨ ਨਾਲ ਵੀ ਗੱਲ ਹੋ ਰਹੀ ਸੀ ਵੀ ਭਾਰੀ ਜਿਹੜੇ ਸਾਧਨ ਨੇ ਉਹਨਾਂ ਨੂੰ ਰੋਕ ਕੇ ਲਾਈਟ ਵਹੀਕਲਾਂ ਲਈ ਜਿਹੜਾ ਰਸਤਾ ਉਹ ਚੱਲਦਾ ਰਹੂਗਾ, ਜਿਸ ਤਰ੍ਹਾਂ ਪਹਿਲਾਂ ਉਹ ਡਿਵਰਟ ਹੋ ਕੇ ਚੱਲਦਾ ਸੀ। ਭਾਰੀ ਵਹੀਕਲਾਂ ਨੂੰ, ਉਹਨਾਂ ਨੂੰ ਡਰਾਈਵਰ ਵੀਰਾਂ ਨੂੰ ਵੀ ਮੁਸ਼ਕਲ ਆਉਂਦੀ ਸੀ, ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਨੂੰ ਵੀ ਮੁਸ਼ਕਲ ਆਉਂਦੀ ਸੀ, ਕਿਉਂਕਿ ਵੱਡੇ ਸਾਧਨ ਜਦੋਂ ਗੁਜ਼ਰਦੇ ਨੇ। ਸੋ ਜਿਹੜੇ ਕਿਸਾਨ ਉੱਥੇ ਬੈਠੇ ਨੇ ਉਹਨਾਂ ਨੂੰ ਵੀ ਥੋੜ੍ਹਾ ਭਾਰੀ ਵਹੀਕਲਾਂ ਕਰਕੇ ਮੁਸ਼ਕਲ ਆਉਂਦੀ ਸੀ। ਸੋ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਵੀ ਭਾਰੀ ਜਿਹੜੇ ਸਾਧਨਾਂ ਵਾਲੇ ਨੇ, ਟਰਾਲੇ ਟਰੱਕਾਂ ਵਾਲੇ, ਉਹ ਜ਼ਰੂਰ ਧਿਆਨ ਦੇਣ, ਰਸਤਾ ਪਿੱਛੋਂ ਤੋਂ ਹੀ ਆਪਣਾ ਪਲਾਨ ਕਰਕੇ ਚੱਲਣ। ਧੰਨਵਾਦ ਜੀ।